ਹੈਲਪਿੰਗ ਹੈਪਲਸ ਨੇ ਮਲੇਸ਼ੀਆ ਦੀ ਜੇਲ੍ਹ 'ਚ ਫਸੇ ਮਨੀ ਨੂੰ ਛੁਡਾ ਮੁੜ ਵਿਲਕਦੀ ਮਾਂ ਨਾਲ ਮਿਲਾਇਆ। ਜੀ ਹਾਂ, ਹੈਲਪਿੰਗ ਹੈਪਲਸ ਦੀ ਪ੍ਰਧਾਨ ਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਕਮੇਟੀ ਮੈਂਬਰ ਬੀਬੀ ਅਮਨਜੋਤ ਕੌਰ ਰਾਮੂਵਾਲੀਆ ਨੇ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਮਲੇਸ਼ੀਆ ਦੀ ਜੇਲ੍ਹ 'ਚ ਬੰਦ ਨੌਜਵਾਨ ਮਨੀ ਕੁਮਾਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੂੰ ਛਡਾ ਕੇ ਉਸ ਦੀ ਵਿਲਕਦੀ ਮਾਂ ਦੇ ਨਾਲ ਮੁੜ ਮਿਲਾ ਦਿੱਤਾ ਹੈ। ਬੀਬੀ ਅਮਨਜੋਤ ਰਾਮੂਵਾਲੀਆ ਨੇ ਕਿਹਾ ਕਿ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਸਲਾ ਲਿਆਂਦਾ ਗਿਆ ਤੇ ਉਹਨਾਂ ਨੇ ਕਾਰਵਾਈ ਕਰਨਾ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਮਨੀ ਕੁਮਾਰ ਦੇ ਕੋਲ ਜਿਹੜਾ ਵਰਕ ਪਰਮਿਟ ਸੀ, ਉਹ ਉਸਾਰੀ ਦਾ ਸੀ, ਲੇਕਿਨ ਮਲੇਸ਼ੀਆ ਜਾ ਕੇ ਉਹ ਉੱਥੇ ਹੋਰ ਕੰਮ ਕਰਨ ਲੱਗ ਪਿਆ, ਜਿਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਬੀਬੀ ਅਮਨਜੋਤ ਨੇ ਕਿਹਾ ਕਿ ਉਹਨਾਂ ਦੀ ਟੀਮ ਨੇ ਇਸ ਤੇ ਤੁਰੰਤ ਐਕਸ਼ਨ ਲਿਆ ਤੇ ਮਹਿਜ ਵੀਹ ਦਿਨ ਦੇ ਵਿੱਚ ਹੀ ਨੌਜਵਾਨ ਨੂੰ ਮੁੜ ਉਹਦੇ ਪਰਿਵਾਰ ਦੇ ਵਿੱਚ ਲੈ ਆਂਦਾ। ਪੱਤਰਕਾਰਾਂ ਨਾਲ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਸ਼ਣ ਲੰਬੇ-ਲੰਬੇ ਕਰਦੇ ਹਨ, ਲੇਕਿਨ ਹਕੀਕਤ ਇਹ ਹੈ ਕਿ ਨੌਜਵਾਨ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ਾਂ ਦੇ ਵਿੱਚ ਰੁਲਣਾ ਪੈ ਰਿਹਾ ਹੈ। ਮਜਬੂਰੀ ਬਸ ਜਦੋਂ ਕੰਮ ਨਹੀਂ ਮਿਲਦਾ ਤਾਂ ਹੋਰ ਕੰਮ ਕਰਦੇ ਨੇ ਤੇ ਜੇਲ੍ਹ ਤੱਕ ਜਾਣਾ ਪੈਂਦਾ ਹੈ। ਜੇਕਰ ਪੰਜਾਬ ਦੀ ਅਸਲ ਤਸਵੀਰ ਵੇਖਣੀ ਹੈ ਤੇ ਪਿੰਡਾਂ ਵਿੱਚ ਜਾ ਕੇ ਵੇਖੋ, ਜਿੱਥੇ ਨੌਜਵਾਨ ਪੜ੍ਹ ਲਿਖ ਕੇ ਡਿਗਰੀਆਂ ਕਰਕੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਨ ਅਤੇ ਨਸ਼ਿਆਂ ਦੇ ਚੱਕਰਾਂ ਵਿੱਚ ਪੈ ਰਹੇ ਹਨ, ਪਰ ਉਹਨਾਂ ਦੀ ਕੋਈ ਸਾਰ ਲੈਣ ਵਾਲਾ ਹਜੇ ਤੱਕ ਨਹੀਂ ਮਿਲਿਆ। ਬੀਬੀ ਅਮਨਜੋਤ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਹੈਲਪਿੰਗ ਹੈਲਪਲਸ ਨੇ ਹਮੇਸ਼ਾ ਨੌਜਵਾਨਾਂ ਦੀ ਮਦਦ ਕੀਤੀ ਹੈ ਤੇ ਕਰ ਰਹੀ ਹੈ। ਬੀਬੀ ਅਮਨਜੋਤ ਨੇ ਕਿਹਾ ਕਿ ਉਹ ਭਾਰਤ ਦੇ ਵਿਦੇਸ਼ ਮੰਤਰਾਲੇ ਦਾ ਵੀ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਉਹਨਾਂ ਦਾ ਇਸ ਕੰਮ ਦੇ ਵਿੱਚ ਸਾਥ ਦਿੱਤਾ ਹੈ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰਿਆਂ ਅੱਗੇ ਇਹ ਰਿਕੁਐਸਟ ਕਰਦਾ ਕਿ ਮੈਂ ਮਲੇਸ਼ੀਆ ਗਿਆ ਸੀ, ਉੱਥੇ ਕੰਮ ਕਿਸੇ ਦੀ ਜਗ੍ਹਾ 'ਤੇ ਪਾਰਟ ਟਾਈਮ ਕਰਨ ਗਿਆ ਸੀ ਜੀ। ਉੱਥੇ ਮੈਨੂੰ ਚੱਕ ਲਿਆ ਸੀ ਪੁਲਿਸ ਨੇ ਅਤੇ ਮੈਡਮ ਅਮਨਜੀਤ ਕੌਰ ਨੂੰ ਸਾਡੇ ਘਰਦਿਆਂ ਨੇ ਕਿਸੇ ਨੇ ਦੱਸਿਆ ਵੀ ਚੰਡੀਗੜ੍ਹ ਮੈਡਮ ਅਮਨਜੀਤ ਕੌਰ, ਫਿਰ ਘਰ ਦੇ ਸਾਡੇ ਉਹਨਾਂ ਕੋਲ ਗਏ ਅਤੇ ਉਹਨੇ ਮੈਨੂੰ ਲੈ ਕੇ ਆਂਦਾ ਮੈਡਮ।
ਤੇ ਕੀ ਕੀ ਪਰੇਸ਼ਾਨੀਆਂ ਆਈਆਂ ਤੁਹਾਨੂੰ ਉੱਥੇ, ਕੋਈ ਦਿੱਕਤਾਂ ਆਈਆਂ ਤੁਹਾਨੂੰ ਕਿਸੇ ਤਰ੍ਹਾਂ?
ਪਰੇਸ਼ਾਨੀਆਂ ਜੀ ਬਹੁਤ ਆ, ਉੱਥੇ ਟੋਰਚਰ ਬਹੁਤ ਕਰਦੇ ਆ ਨਾ, ਜੇ ਕੋਈ ਬਿਮਾਰ ਹੋ ਜਾਵੇ ਤਾਂ ਉਹਨੂੰ ਦਵਾਈ ਨਹੀਂ ਦਿੰਦੇ ਆ, ਮਤਲਬ ਕਿ ਕੁੱਟਦੇ ਮਾਰਦੇ ਆ, ਸੁਣਦੇ ਨਹੀਂ ਕੁਛ। ਮੈਂ ਤਾਂ ਇਹ ਰਿਕੁਐਸਟ ਕਰਦਾ ਜੀ, ਮਲੇਸ਼ੀਆ ਨਾ ਜਾਓ, ਹੋਰ ਜਿਹੜੀ ਮਰਜ਼ੀ ਕੰਟਰੀ ਜਾਓ ਜੀ, ਮਲੇਸ਼ੀਆ ਬਹੁਤ ਟੋਰਚਰ ਕਰਦੇ। ਮੈਂ ਕਹਿਣਾ ਚਾਹੁੰਦਾ ਜੀ, ਕਿਸੇ ਦੀ ਜਗ੍ਹਾ 'ਤੇ ਕੰਮ ਨਾ ਕਰੋ, ਜਿਹੜਾ ਤੁਹਾਡਾ ਆਪ ਦਾ ਵੀਜ਼ਾ ਲੱਗਾ ਉਸੇ ਜਗ੍ਹਾ 'ਤੇ ਕੰਮ ਕਰਨਾ ਚਾਹੀਦਾ, ਉਸੇ ਫੈਕਟਰੀ 'ਚ ਕੰਮ ਕਰੋ। ਠੀਕ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਸਤਿਕਾਰ, ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ। ਅ, ਅੱਜ ਦੀ ਪ੍ਰੈਸ ਕਾਨਫਰੰਸ ਮੈਂ ਇਸ ਲਈ ਬੁਲਾਈ ਹੈ ਕਿ ਅਸੀਂ ਮਲੇਸ਼ੀਆ ਤੋਂ ਇਹ ਮੁੰਡਾ ਮਨੀ ਵਾਪਸ ਲੈ ਕੇ ਆਏ ਹਾਂ ਔਰ ਅਸੀਂ ਇਹ ਕੋਈ ਵੀਹ ਬਾਈ ਦਿਨਾਂ ਦੇ ਵਿੱਚ ਹੀ ਇਹਨੂੰ ਵਾਪਸ ਲੈ ਕੇ ਆਏ ਹਾਂ। ਇਸ ਲਈ ਅਸੀਂ ਅਨੰਦਪੁਰ ਸਾਹਿਬ ਇੱਥੇ ਇਕੱਠੇ ਹੋਏ ਹਾਂ। ਅ, ਮੈਂ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਇਹ ਬੱਚਾ ਹੁਸ਼ਿਆਰਪੁਰ ਤੋਂ ਆ, ਪਰ ਇਹ ਕੰਮ ਰੋਪੜ ਕਰਦਾ। ਹੁਣ ਇਸ ਵਕਤ ਤਾਂ ਅਸੀਂ ਇੱਥੇ ਅਨੰਦਪੁਰ ਸਾਹਿਬ ਇਕੱਠੇ ਹੋਣ ਲਈ ਠੀਕ ਸਮਝਿਆ। ਗੱਲ ਇਹ ਕਿ ਮਨੀ ਕੁਝ ਸਾਲ ਪਹਿਲਾਂ ਵਿਦੇਸ਼ ਗਿਆ ਸੀ ਔਰ ਇਹਦੇ ਕੋਲੇ ਵਰਕ ਪਰਮਿਟ ਸੀ ਜਿਹੜਾ ਕੰਸਟਰਕਸ਼ਨ ਦਾ ਸੀ, ਔਰ ਇਹਨੇ ਗਲਤੀ ਇਹ ਕੀਤੀ ਕਿ ਇਹਨੇ ਪੈਕੇਜ ਦੇ ਵਿੱਚ, ਜਿੱਥੇ ਪੈਕਿੰਗ ਹੁੰਦੀ ਸੀ, ਉੱਥੇ ਜੌਬ ਕਰ ਲਈ ਔਰ ਇਹ ਫੜਿਆ ਗਿਆ ਦਸ ਪੰਦਰਾਂ ਦਿਨਾਂ ਬਾਅਦ। ਔਰ ਜਦੋਂ ਅਰੈਸਟ ਹੋ ਗਿਆ ਤੇ ਉਸ ਤੋਂ ਬਾਅਦ ਇਹਦੇ ਪਿਤਾ ਸਾਡੇ ਕੋਲੇ ਆਏ ਔਰ ਉਹਨਾਂ ਨੇ ਬੇਨਤੀ ਕੀਤੀ, ਤਾਂ ਅਸੀਂ ਇਹਨੂੰ ਵਿਦੇਸ਼ ਮੰਤਰਾਲੇ ਦੀ ਹੈਲਪ ਲੈ ਕੇ ਵੀਹ ਕੁ ਦਿਨਾਂ ਦੇ ਵਿੱਚ ਅਸੀਂ ਇਹਨੂੰ ਛੁਡਾ ਕੇ ਵਾਪਸ ਲੈ ਕੇ ਆਏ। ਮੇਰੀ ਬੇਨਤੀ ਇਹ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਬੱਚੇ ਬਾਹਰ ਜਾਂਦੇ ਆ ਵਿਦੇਸ਼ਾਂ ਨੂੰ, ਉਹ ਧਿਆਨ ਰੱਖਣ ਕਿ ਕੋਈ ਗਲਤੀ ਨਾ ਕਰਿਆ ਕਰਨ, ਨਾ ਤਾਂ ਕਿਸੇ ਦੀ ਮੈਡੀਸਨ ਲੈ ਕੇ ਜਾਣ, ਨਾ ਆਪਣੀ ਹੀ ਮੈਡੀਸਨ ਵਿਦਆਊਟ ਪ੍ਰਿਸਕ੍ਰਿਪਸ਼ਨ ਲੈ ਕੇ ਜਾਣ, ਔਰ ਦੇਖਣ ਕਿ ਵਰਲਡ ਹੈਲਥ ਦੇ ਨਾਲ ਅਲਾਊਡ ਹੈਗੀ ਹੈ ਮੈਡੀਸਨ ਕਿ ਨਹੀਂ, ਔਰ ਨਾ ਕਿਸੇ ਦਾ ਸਮਾਨ ਲੈ ਕੇ ਜਾਣ। ਜਿੱਥੇ ਜਾਂਦੇ ਆ ਦੇਖਣ ਕਿ ਪਾਸਪੋਰਟ ਦੇ ਉੱਤੇ ਵੀਜ਼ਾ ਸਾਡਾ ਵਰਕ ਪਰਮਿਟ ਲੱਗਿਆ ਕਿ ਵੀਜ਼ਾ ਜਿਹੜਾ ਹੈਗਾ ਉਹ ਸਾਡੀ ਵਿਜ਼ਟਰ ਆ। ਜੇ ਉੱਥੇ ਜਾ ਕੇ ਕੰਮ ਕਰਦੇ ਆ ਤਾਂ ਉਦੋਂ ਦੇਖਣ ਕਿ ਜਿਸ ਕੰਮ ਦਾ ਸਾਡੇ ਕੋਲ ਵਰਕ ਪਰਮਿਟ ਆ ਉਸੇ ਕੰਮ ਲਈ ਕਰਦੇ ਆ, ਕਿਉਂਕਿ ਅਰਬ ਦੇਸ਼ਾਂ ਦੇ ਵਿੱਚ ਜਾਂ ਮਲੇਸ਼ੀਆ ਵਰਗੇ, ਥਾਈਲੈਂਡ ਦੇਸ਼ਾਂ ਦੇ ਵਿੱਚ ਇਸਲਾਮਿਕ ਕਾਨੂੰਨ ਚੱਲਦੇ ਆ ਔਰ ਇਹ ਬੜੇ ਸਖਤ ਹੁੰਦੇ ਆ ਉਹਨਾਂ ਦੇ ਆਪਣੇ ਕਾਨੂੰਨ ਤੋਂ। ਮੈਂ ਇਹ ਕਹੂੰਗੀ ਕਿ ਦੁਨੀਆ ਵਿੱਚ ਕਿਤੇ ਵੀ ਜਾਓ, ਉਸ ਦੇਸ਼ ਦੇ ਕਾਨੂੰਨਾਂ ਤੋਂ ਬਾਹਰ ਨਾ ਜਾਓ, ਫਿਰ ਸਮੱਸਿਆ ਬੜੀਆਂ ਵੱਡੀਆਂ ਆਉਂਦੀਆਂ। ਅਸੀਂ ਲਗਾਤਾਰ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਹਾਂ। ਮੈਂ ਇਹ ਗੁਣ ਆਪਣੇ ਪਿਤਾ ਤੋਂ ਸਿੱਖਿਆ, ਬਲਵੰਤ ਸਿੰਘ ਰਾਮੂਵਾਲੀਆ ਤੋਂ, ਔਰ ਇੱਕ ਸੰਸਥਾ ਮੈਂ ਬਣਾਈ ਆ ਦਸ ਸਾਲ ਪਹਿਲਾਂ, ਔਰ ਉਸ ਸੰਸਥਾ ਦੇ ਅਧੀਨ, ਹੈਲਪਿੰਗ ਹੈਪਲੈਸ ਦੇ ਅਧੀਨ ਮੈਂ ਇਸ ਬੱਚੇ ਨੂੰ ਵਾਪਸ ਲੈ ਕੇ ਆਈ ਹਾਂ। ਮੇਰੀ ਸੰਸਥਾ ਦਾ ਪੂਰਾ ਨਾਮ ਹੈਲਪਿੰਗ ਹੈਪਲੈਸ ਆ ਔਰ ਮੈਂ ਆਲ ਇੰਡੀਆ ਅਸੀਂ ਮਦਦ ਕਰਦੇ ਆ। ਔਰ ਵੈਸੇ ਮੈਂ ਪਾਕਿਸਤਾਨ ਤੋਂ ਵੀ ਅਸੀਂ ਦੋ ਬੱਚੇ, ਜਦੋਂ ਅਸੀਂ ਆਪਦੇ ਵਿਦੇਸ਼ ਤੋਂ ਬੱਚੇ ਕੱਢਦੇ ਹਾਂ, ਪਾਕਿਸਤਾਨ ਤੋਂ ਵੀ ਦੋ ਤਿੰਨ ਅਸੀਂ ਉਹਨਾਂ ਦੇ ਵੀ ਕਢਾ ਦਿੰਦੇ ਹਾਂ, ਜਾਂ ਪਾਕਿਸਤਾਨੀ ਜਾਂ ਨੇਪਾਲੀ ਹੋਣ। ਅਸੀਂ ਮੱਧ ਪ੍ਰਦੇਸ਼, ਯੂਪੀ ਔਰ ਗੁਜਰਾਤ ਤੱਕ ਦੇ ਵੀ ਅਸੀਂ ਲੋਕ ਆ ਜਿਹੜੇ, ਮਹਾਰਾਸ਼ਟਰ ਦੇ ਵੀ ਲੋਕ ਅਸੀਂ ਵਾਪਸ ਵੀ ਲੈ ਕੇ ਆਏ ਹਾਂ, ਡੈੱਡ ਬਾਡੀਜ਼ ਵੀ ਵਾਪਸ ਲੈ ਕੇ ਆਏ। ਮਲੇਸ਼ੀਆ, ਥਾਈਲੈਂਡ ਔਰ ਇਰਾਕ, ਈਰਾਨ ਔਰ ਯੂਰਪ ਦੇ ਕੁਛ ਕੰਟਰੀ, ਜਿਵੇਂ ਰਸ਼ੀਆ ਦੇ ਕੁਛ ਕੰਟਰੀ, ਅਸੀਂ ਉਹਨਾਂ ਤੋਂ ਵਾਪਸ ਲੈ ਕੇ ਆਏ। ਦੋ, ਤਿੰਨ, ਚਾਰ ਬੱਚੇ ਵਾਪਸ ਲੈ ਕੇ ਆਉਂਦੀ ਹੈ ਜਿਨ੍ਹਾਂ ਦੇ, ਔਰ ਮੇਰੇ ਖਿਆਲ ਅਸੀਂ ਕਰੀਬ ਚਾਰ ਸੌ ਵੀਹ ਬਾਈ ਅਸੀਂ ਡੈੱਡ ਬਾਡੀਜ਼ ਲੈ ਕੇ ਆ ਚੁੱਕੇ ਹਾਂ ਵਾਪਸ। ਉਹਨਾਂ ਦੇ ਵਿੱਚ ਕੈਨੇਡਾ ਦੇ ਵਿੱਚੋਂ ਵੀ ਅਸੀਂ ਚਾਰ ਡੈੱਡ ਬਾਡੀਜ਼ ਵਾਪਸ ਲੈ ਕੇ ਆ ਚੁੱਕੇ ਹਾਂ।
ਮੈਮ, ਕੀ ਕਾਰਨ?
ਏਜੰਟਾਂ ਦੀ ਵੀ ਬਹੁਤ ਵੱਡੀ ਇਹਦੇ 'ਚ ਗਲਤੀ ਹੈਗੀ ਆ ਔਰ ਧੋਖਾ ਵੀ ਬਹੁਤ ਹਾਈ ਲੈਵਲ ਤੇ ਹੁੰਦਾ ਹੈ। ਮੈਂ ਸਮਝ ਨਹੀਂ ਮੈਨੂੰ ਆਉਂਦੀ ਕਿ ਭਗਵੰਤ ਮਾਨ ਜੀ ਨੇ ਜਿਸ ਗੱਲ ਲਈ ਵੋਟਾਂ ਲਈਆਂ, ਲੋਕਾਂ ਨੂੰ ਇਹ ਕਹਿ ਕੇ ਕਿ ਧੋਖਾ ਧੜੀ ਬੰਦ ਕਰੂੰਗਾ, ਔਰ ਉਸ ਗੱਲ ਵੱਲ ਬਿਲਕੁਲ ਮੁੱਖ ਮੰਤਰੀ ਬਣ ਕੇ ਧਿਆਨ ਨਹੀਂ ਦਿੱਤਾ। ਲੋਕਾਂ ਦੇ ਬੱਚੇ ਐਵੇਂ ਰੁਲਦੇ ਆ, ਇੱਥੇ ਨੌਕਰੀਆਂ ਨਹੀਂ ਹੈਗੀਆਂ ਔਰ ਵਿਦੇਸ਼ਾਂ 'ਚ ਉਹ ਕੰਮ ਭਾਲਦੇ। ਹੁਣ ਆਹ ਬੱਚਾ ਮਨੀ ਆ, ਇਹਨੇ ਆਉਣ ਸਾਰ ਇਹਨੂੰ ਹਫ਼ਤਾ ਕੁ ਬੁਖਾਰ ਹੋਇਆ ਔਰ ਇਹਨੇ ਨਾਲ ਹੀ ਇੱਕ ਨੌਕਰੀ ਲੱਭ ਗਈ ਲੱਭ ਲਈ ਕਿ ਪੈਕੇਜ ਦੀ ਨੌਕਰੀ ਲੱਭ ਲਈ, ਪੈਕਿੰਗ ਦੀ। ਹੁਣ ਇਹ ਪੰਜ ਹਜ਼ਾਰ ਰੁਪਏ ਤੇ ਮਹੀਨਾ ਨੌਕਰੀ ਕਰਦਾ। ਮੈਨੂੰ ਦੱਸੋ ਤੇ ਵਿਦੇਸ਼ ਕਿਉਂ ਨਾ ਜਾਣ ਬੱਚੇ? ਔਰ ਦੂਜੀ ਗੱਲ ਇਹ ਵੀ ਹੈ ਕਿ ਸਰਕਾਰ ਨੇ ਵੱਡੇ ਵੱਡੇ ਦਾਅਵੇ ਕੀਤੇ ਆ, ਉਹਨਾਂ 'ਚ ਕੋਈ ਵੀ ਦਾਅਵਾ ਪੂਰਾ ਨਹੀਂ ਕੀਤਾ। ਜਿੰਨੇ ਵਾਅਦੇ ਕੀਤੇ ਆ, ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਔਰ ਸਰਕਾਰ ਨੂੰ ਚਾਹੀਦਾ ਕਿ ਟਰੈਵਲ ਏਜੰਟਾਂ ਤੇ ਨੱਥੀ ਪਾਵੇ। ਔਰ ਇਹਦੇ ਲਈ ਇੱਕ ਬਹੁਤ ਅੱਛੀ ਗੱਲ ਹੈ ਕਿ ਇੱਕ ਕੁਛ ਵੀ ਨਹੀਂ, ਜਾਂ ਤਾਂ ਫ੍ਰੀ ਟੀਵੀ ਤੇ, ਹੁਣ ਤਾਂ ਵੈਬ ਕੈਮਰੇ ਹੈਗੇ ਆ, ਇੱਕ ਸਰਕਾਰ ਆਪਦਾ ਵੀਡੀਓ ਕੱਢੇ ਕਿ ਜਾਣ ਤੋਂ ਪਹਿਲਾਂ ਪਹਿਲਾਂ ਆਹ ਧਿਆਨ ਕਰੋ। ਨਹੀਂ ਤਾਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਆਫਿਸ ਹੋਣਾ ਚਾਹੀਦਾ ਸਰਕਾਰੀ, ਜਿੱਥੇ ਸਿਰਫ ਜਾਣ ਤੋਂ ਪਹਿਲਾਂ ਕਿਸੇ ਵੀ ਟਰੈਵਲ ਏਜੰਟ ਤੋਂ ਜਦੋਂ ਤੁਸੀਂ ਵੀਜ਼ਾ ਲੈਂਦੇ ਹੋ, ਉੱਥੇ ਜਾ ਕੇ ਦਿਖਾਓ ਕਿ ਮੇਰਾ ਜੀ ਆਹ ਵੀਜ਼ਾ ਹੈ, ਇਹ ਮੈਂ ਉੱਥੇ ਜਾ ਸਕਦਾ ਕਿ ਨਹੀਂ। ਔਰ ਟਰੈਵਲ ਏਜੰਟਾਂ ਤੇ ਵੀ ਸਖਤੀ ਹੋਣੀ ਚਾਹੀਦੀ ਹੈ ਕਿ ਇਹ ਨਾ ਕਹਿਣ ਕਿ ਤੈਨੂੰ ਏਅਰਪੋਰਟ ਤੇ ਵੀਜ਼ਾ ਮਿਲੂ, ਪਾਸਪੋਰਟ ਮਿਲੂਗਾ। ਪਾਸਪੋਰਟ ਪਹਿਲਾਂ ਮਿਲਣਾ ਚਾਹੀਦਾ। ਜੋ ਕਿਸੇ ਨੇ ਪੈਸੇ ਦੇਣੇ ਆਪਦੇ ਪਹਿਲਾਂ ਦੇਵੇ। ਮੈਂ ਵੀ ਨਹੀਂ ਚਾਹੁੰਦੀ ਕਿ ਟਰੈਵਲ ਏਜੰਟਾਂ ਜਿਹੜੇ ਚੰਗੇ ਲੋਕ ਆ, ਉਹਨਾਂ ਨਾਲ ਵੀ ਧੋਖਾ ਹੋਵੇ, ਕਿ ਪੈਸੇ ਨਾ ਉਹਨਾਂ ਦੇ ਪਹੁੰਚਣ। ਸੋ ਇਹ ਸਾਰੀਆਂ ਗੱਲਾਂ ਨੂੰ ਬੈਲੈਂਸ ਰੱਖਣ ਲਈ ਸਰਕਾਰ ਨੂੰ ਪ੍ਰੋਪਰ ਧਿਆਨ ਦੇਣਾ ਚਾਹੀਦਾ, ਜੋ ਸਰਕਾਰ ਦੇ ਨਹੀਂ ਰਹੀ।